ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਭਿਆਨਕ ਧਮਾਕੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਸੋਮਵਾਰ ਸ਼ਾਮ ਨੂੰ ਇੱਕ ਕਾਰ 'ਚ ਜ਼ੋਰਦਾਰ ਧਮਾਕਾ ਹੋਇਆ, ਜਿਸ 'ਚ 12 ਲੋਕ ਮਾਰੇ ਗਏ, 20 ਤੋਂ ਵੱਧ ਜ਼ਖਮੀ ਹੋ ਗਏ। ਪਹਿਲਾਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਹਾਦਸਾ ਹੋਇਆ ਹੈ, ਪਰ ਫਿਰ ਸਾਹਮਣੇ ਆਇਆ ਕਿ ਇੱਥੇ ਤਾਂ ਧਮਾਕਾ ਹੋਇਆ ਹੈ, ਜਿਸ ਨੂੰ ਇੱਕ ਦਹਿਸ਼ਤਗਰਦੀ ਹਮਲਾ ਵੀ ਕਿਹਾ ਜਾ ਰਿਹਾ ਹੈ। ਇਸ ਧਮਾਕੇ ਨਾਲ ਜੁੜੀਆਂ ਨਵੀਆਂ ਜਾਣਕਾਰੀਆਂ, ਨਵੀਆਂ ਤਸਵੀਰਾਂ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇੱਕ ਸੀਸੀਟੀਵੀ ਫੁਟੇਜ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ 'ਚ ਧਮਾਕਾ ਹੁੰਦਾ ਸਾਫ਼ ਨਜ਼ਰ ਆ ਰਿਹਾ ਹੈ ਤੇ ਜਿਵੇਂ ਹੀ ਧਮਾਕਾ ਹੁੰਦਾ ਹੈ, ਸੀਸੀਟੀਵੀ ਕੈਮਰੇ ਬੰਦ ਹੋ ਜਾਂਦੇ ਨੇ। ਉਧਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਭੂਟਾਨ ਤੋਂ ਵਾਪਸ ਆਉਂਦਿਆਂ ਹੀ ਦਿੱਲੀ ਦੇ ਐਲਐਨਜੇਪੀ ਹਸਪਤਾਲ ਪਹੁੰਚੇ। ਉਹਨਾਂ ਨੇ ਇਸ ਖੌਫਨਾਕ ਧਮਾਕੇ ਦੇ ਵਿੱਚ ਜੋ ਲੋਕ ਜ਼ਖਮੀ ਹੋ ਗਏ ਨੇ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਹੌਸਲਾ ਦਿੱਤਾ। ਦਿੱਲੀ ਧਮਾਕੇ ਨਾਲ ਜੁੜੀ ਇੱਕ ਵੱਡੀ ਖਬਰ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੂੰ ਇੱਕ ਹੋਰ ਗੱਡੀ ਦੀ ਤਲਾਸ਼ ਸੀ, ਜੋ ਹੁਣ ਪੁਲਿਸ ਨੂੰ ਮਿਲ ਗਈ ਹੈ। ਜੀ ਹਾਂ, ਦਰਅਸਲ ਪੁਲਿਸ ਇੱਕ ਲਾਲ ਰੰਗ ਦੀ ਫੋਰਡ ਕਾਰ ਦੀ ਤਲਾਸ਼ ਕਰ ਰਹੀ ਸੀ, ਜੋ ਹੁਣ ਪੁਲਿਸ ਨੂੰ ਬਰਾਮਦ ਹੋ ਗਈ ਹੈ, ਜੋ ਕਿ ਕਿਹਾ ਜਾ ਰਿਹਾ ਹੈ ਇਸੇ ਧਮਾਕੇ ਦੇ ਨਾਲ ਤੇ ਇਸੇ ਮੋਡਿਊਲ ਦੇ ਨਾਲ ਜੁੜੀ ਹੋ ਸਕਦੀ ਹੈ।
जो हमने नाके लगाए हैं वहां तक जब तक एएस चेक कंप्लीट नहीं हो जाता, जब तक नाकों तक आप रहें, नाकों से बाहर रहें, ठीक है। आप सबसे मेरी रिक्वेस्ट ये है कि जब तक हम एएस चेक कंप्लीट ना कर लें, आप नाकों से बाहर रहें। आप सबसे मेरी ये पर्सनल रिक्वेस्ट है कि आप नाकों से दूर रहें। पहुंचने वाला है, आप नाकों से दूर रहें, आप नाकों से दूर रहें, आप नाकों से दूर रहें। मेरी आप सबसे ये रिक्वेस्ट है। जो होगा आपको ब्रीफ कर दिया जाएगा। अभी आप सबके लिए यही निर्देश है कि आप नाकों से दूर रहें।
ਉਧਰ ਦੱਸ ਦਈਏ ਕਿ ਦਿੱਲੀ ਧਮਾਕੇ ਦੇ ਨਾਲ ਜੁੜਾ ਇੱਕ ਵੱਡਾ ਖੁਲਾਸਾ ਇਹ ਵੀ ਹੋਇਆ ਹੈ ਕਿ ਮੁਲਜ਼ਮਾਂ ਚੋਂ ਇੱਕ ਮੁਜ਼ੰਮਿਲ ਨੇ ਜਨਵਰੀ ਮਹੀਨੇ 'ਚ ਲਾਲ ਕਿਲੇ ਦੀ ਰੇਕੀ ਕੀਤੀ ਸੀ। ਪੁਲਿਸ ਨੂੰ ਮੁਜ਼ੰਮਿਲ ਦੇ ਮੋਬਾਈਲ ਡੰਪ ਡਾਟਾ ਤੋਂ ਇਹ ਸਬੂਤ ਮਿਲੇ ਨੇ ਤੇ ਹੁਣ ਮੀਡੀਆ ਰਿਪੋਰਟਾਂ ਮੁਤਾਬਕ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਸਲ 'ਚ ਇਹਨਾਂ ਮੁਲਜ਼ਮਾਂ ਦਾ ਨਿਸ਼ਾਨਾ ਕੁਝ ਹੋਰ ਸੀ, ਪਰ ਫਰੀਦਾਬਾਦ 'ਚ ਵੱਡੀ ਮਾਤਰਾ 'ਚ ਵਿਸਫੋਟਕ ਸਮੱਗਰੀ ਬਰਾਮਦ ਹੋਣ ਤੋਂ ਬਾਅਦ ਜਲਦਬਾਜ਼ੀ 'ਚ ਧਮਾਕਾ ਕੀਤਾ ਗਿਆ। ਦਿੱਲੀ ਦੇ ਲਾਲ ਕਿਲਾ ਮੈਟਰੋ ਸਟੇਸ਼ਨ ਨੇੜੇ ਹੋਏ ਧਮਾਕੇ ਦਾ ਅਸਰ ਕਾਫੀ ਦੂਰ ਤੱਕ ਨਜ਼ਰ ਆਇਆ। ਧਮਾਕੇ ਵਾਲੀ ਥਾਂ ਤੋਂ ਕੁਝ ਹੀ ਦੂਰੀ ਤੇ ਜੈਨ ਮੰਦਿਰ ਹੈ, ਨਾਲ ਹੀ ਇੱਕ ਵੈਟਨਰੀ ਹਸਪਤਾਲ ਵੀ ਹੈ, ਜਿਸ ਦੇ ਡਾਕਟਰ ਅਵਤਾਰ ਸਿੰਘ ਨੇ ਦੱਸਿਆ ਕਿ ਧਮਾਕੇ ਮਗਰੋਂ ਲਾਸ਼ਾਂ ਦੇ ਮਾਸ ਦੇ ਲੋਥੜੇ ਮੰਦਿਰ 'ਚ ਆ ਡਿੱਗੇ ਸਨ, ਜਿਨ੍ਹਾਂ ਨੂੰ ਬਾਅਦ 'ਚ ਪੁਲਿਸ ਦੀਆਂ ਜਾਂਚ ਟੀਮਾਂ ਲੈ ਗਈਆਂ।
ਇਸ ਵੇਲੇ ਬਲਾਸਟ ਹੋਇਆ ਤੇ ਆਪਾਂ ਉੱਥੇ ਕੰਮ ਕਰਦੇ ਪਏ ਸੀਗੇ, ਬਟ ਸਾਊਂਡ the impact ਇੰਨਾ ਜ਼ਿਆਦਾ ਸੀਗਾ, ਉਹਨੂੰ ਸੁਣ ਕੇ ਆਪਾਂ ਥੱਲੇ ਆਏ। ਜਦੋਂ ਥੱਲੇ ਆਏ ਤੇ ਇੱਥੇ ਜਿੰਨੇ ਵੀ ਕੰਮ ਕਰਦੇ ਆ ਲੋਕੀ, ਉਹ ਵੀ ਭੱਜ ਕੇ ਥੱਲੇ ਆ ਗਏ, ਜੋ ਮੰਦਿਰ 'ਚ ਸੀਗੇ, ਜੋ ਹਸਪੀਟਲ ਸੀਗੇ ਸਾਡੇ। ਤੇ ਥੱਲੇ ਆਏ ਤੇ ਪਤਾ ਲੱਗਿਆ ਕਿ ਇੱਥੇ ਜਿੰਨਾ ਵੀ ਪਿੱਛੇ ਮੰਦਿਰ ਦਾ ਦੇਖੋਗੇ, ਸ਼ੀਸ਼ਾ ਟੁੱਟ ਗਿਆ ਸੀਗਾ। ਉਹ ਸਾਊਂਡ ਦਾ ਧਮਾਕਾ ਇੰਨਾ ਜ਼ੋਰ ਦੀ ਸੀਗਾ ਕਿ ਸਾਰੇ ਜੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਕੇ ਥੱਲੇ ਖਿੱਲਰ ਗਏ। ਆਪਾਂ ਅੱਗੇ ਆ ਕੇ ਬਾਹਰ ਵੇਖਣ ਲੱਗੇ ਤੇ ਸਾਨੂੰ ਇੱਥੇ ਬਹੁਤ ਸਾਰੇ ਬੋਡੀ ਦੇ ਪਾਰਟਸ ਗਿਰੇ ਹੋਏ ਮਿਲੇ। ਕਿਸੇ ਦਾ ਖੋਪੜੀ ਆ ਕੇ ਡਿੱਗਿਆ, ਕਿਸੇ ਦਾ ਸਾਹ ਵਾਲੀ ਨਲੀ, ਕਿਸੇ ਟਿਸ਼ੂਜ਼ ਆ ਕੇ ਡਿੱਗਿਆ ਇੱਥੇ। ਤੇ ਉਹ ਆ ਕੇ ਆਪਾਂ ਵੇਖਿਆ ਤੇ ਉਹਨੂੰ ਵੇਖ ਕੇ ਮਤਲਬ ਇੱਕਦਮ ਨਾਲ ਸਾਨੂੰ ਮਤਲਬ ਇਹਦਾ ਬਹੁਤ ਹੀ ਨਾ ਡਰਾਵਨਾ ਜਿਹਾ ਸੀਨ ਹੋ ਗਿਆ ਸੀਗਾ। ਇੱਥੇ ਅੱਗ ਲੱਗੀ ਹੈ ਕਿਉਂਕਿ ਲੋਕੀ ਭੱਜ ਰਹੇ ਆ ਇੱਧਰ ਤੋਂ ਉੱਧਰ ਕਿ ਬੰਬ ਫਟ ਗਿਆ, ਬੰਬ ਫਟ ਗਿਆ, ਕੀ ਕਹਿ ਰਹੇ ਬੰਬ ਫਟ ਗਿਆ। ਜੋ ਉੱਥੋਂ ਆਏ ਉਹਨਾਂ ਨੂੰ ਆਹੀ ਲੱਗਿਆ ਬੰਬ ਫਟ ਗਿਆ। ਔਰ ਇਹਨਾਂ ਲੋਕਾਂ ਦੀ ਬੋਡੀ ਦੇਖ ਕੇ ਤੇ ਬਹੁਤ ਹੀ ਜ਼ਿਆਦਾ ਸਾਨੂੰ ਡਰ ਲੱਗ ਗਿਆ ਸੀਗਾ। ਸਮਝ ਹੀ ਨਹੀਂ ਆ ਰਿਹਾ ਸੀਗਾ ਹੋਇਆ ਕੀ ਹੈ। ਲੋਕੀ ਇੱਧਰ ਉੱਧਰ ਭੱਜ ਰਹੇ, ਇੱਧਰ ਫਾਇਰ ਬ੍ਰਿਗੇਡਸ ਆ ਰਹੀਆਂ। ਬਾਅਦ ਹੀ ਜਦੋਂ ਆਪਾਂ ਘਰੇ ਗਏ, ਘਰ ਵਾਲਿਆਂ ਨੇ ਫੋਨ ਆਇਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਨਿਊਜ਼ 'ਤੇ ਵੇਖਿਆ ਕਿ ਬਲਾਸਟ ਹੋਇਆ ਵਾ ਇੱਦਾਂ।
ਉੱਥੇ ਇਸ ਧਮਾਕੇ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਇੱਕ ਵੱਡਾ ਦਾਅਵਾ ਤੇ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਲਾਲ ਕਿਲੇ ਨੇੜੇ ਹੋਏ ਇਸ ਧਮਾਕੇ 'ਚ ਪਾਕਿਸਤਾਨ ਦਾ ਹੱਥ ਹੈ। ਹੜ੍ਹਾਂ ਦੌਰਾਨ ਫੈਂਸਿੰਗ ਟੁੱਟਣ ਕਾਰਨ ਪਾਕਿਸਤਾਨ ਨੇ ਭਾਰੀ ਮਾਤਰਾ 'ਚ ਅਸਲਾ ਭੇਜਿਆ ਹੈ। ਸਾਜ਼ਿਸ਼ ਘਾੜਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਪਰੇਸ਼ਨ ਸਿੰਦੂਰ ਹਾਲੇ ਵੀ ਜਾਰੀ ਹੈ।
देश के गृह मंत्री अमित शाह जी के होते बिल्कुल भी किसी को चिंता करने की जरूरत नहीं है। प्राइम मिनिस्टर साहब ने सीधा कहा है भी इनको जवाब दिया जाएगा और ऑपरेशन सिंदूर भी अभी जारी है, बंद नहीं हुआ। ये जितने भी लोग इसमें मिले हुए थे, चाहे डॉक्टर थे, चाहे प्रोफेसर थे, चाहे लेडीज थी, इनका नामो निशान मिट जाएगा। ये हमारी देश की तरफ देखना चाहते हैं। अरे लड़ना है तो हमारी फौज से लड़ेगी ना, पाकिस्तान का कैसे नहीं हाथ, और किसका हाथ है? सीधा पाकिस्तान का हाथ है। जब बाढ़ आई बहुत ज्यादा पिछले दिनों, बहुत ज्यादा, तभी पंजाब पुलिस ने भी यहाँ पे काफी पैरामिलिट्री फोर्सेस 50 के ऊपर टुकड़ियां मंगवाई थी। उस बाढ़ के दौरान काफी वेपन, काफी कुछ है उसमें बाढ़ के बहाने, जब क्योंकि लाइनें अपनी वो फेंसिंग टूट गई थी, उसके दौरान काफी असला भेजा है। तो लेकिन आप अंदाजा लगाइए ना, 3000 किलो मतलब 300 क्विंटल जो है वो पकड़ा गया है। तो ये जो बता रहे हैं 30 किलो 40 किलो इसकी गाड़ी में था जो भर के ये भाग रहा था। तो कहीं ना कहीं अभी ये पता नहीं ये किस तरीके से चला है, क्योंकि उसमें सीएनजी भी गाड़ी थी, उसका भी ब्लास्ट का इम्पैक्ट पड़ा है। तो इसलिए लेकिन पाकिस्तान को और इनको प्राइम मिनिस्टर साहब ने और अमित शाह जी होम मिनिस्टर ने क्लियर बता दिया है, बोल दिया है भाई इनका नामो निशान जो है, इनकी अगली पीढ़ियों तक का नामो निशान मिट जाएगा।
ਦੂਜੇ ਪਾਸੇ ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ, ਜਿਸ ਦੇ ਨਾਲ ਦਹਿਸ਼ਤ ਵਾਲੇ ਡਾਕਟਰਾਂ ਦੇ ਤਾਰ ਜੁੜੇ ਸੀ, ਉਸ ਦੇ ਚਾਂਸਲਰ ਦਾ ਵੀ ਇੱਕ ਲਿਖਿਤ ਬਿਆਨ ਸਾਹਮਣੇ ਆਇਆ ਹੈ ਕਿ ਦੋ ਡਾਕਟਰਾਂ ਨੂੰ ਜਾਂਚ ਏਜੰਸੀਆਂ ਨੇ ਹਿਰਾਸਤ 'ਚ ਲਿਆ ਹੈ। ਹਿਰਾਸਤ 'ਚ ਲਏ ਗਏ ਡਾਕਟਰ ਦਫ਼ਤਰੀ ਕੰਮਕਾਜ ਕਰਦੇ ਸੀ। ਯੂਨੀਵਰਸਿਟੀ 'ਚ ਕਿਸੇ ਵੀ ਤਰ੍ਹਾਂ ਦਾ ਰਸਾਇਣ ਜਾਂ ਸਮੱਗਰੀ ਵਰਤੀ ਜਾਂ ਸੰਭਾਲੀ ਨਹੀਂ ਜਾਂਦੀ। ਯੂਨੀਵਰਸਿਟੀ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜਾਂਚ ਏਜੰਸੀਆਂ ਨੂੰ ਪੂਰਾ ਸਹਿਯੋਗ ਦੇਵੇਗੀ ਯੂਨੀਵਰਸਿਟੀ। ਦੱਸ ਦਈਏ ਕਿ ਲਗਾਤਾਰ ਐਨਆਈਏ ਤੇ ਹੋਰ ਏਜੰਸੀਆਂ ਇਸ ਮਾਮਲੇ ਦੀ ਜਾਂਚ 'ਚ ਜੁਟੀਆਂ ਹੋਈਆਂ ਨੇ ਤੇ ਹੁਣ ਇਸ ਮਾਮਲੇ 'ਚ ਪੁਲਿਸ ਦੇ ਹੱਥ ਇੱਕ ਨਵਾਂ ਸੁਰਾਗ ਲੱਗਿਆ ਹੈ। ਉਹ ਲਾਲ ਗੱਡੀ ਲੱਗੀ ਹੈ, ਜਿਸ ਦੀ ਲਗਾਤਾਰ ਪੁਲਿਸ ਤੇ ਏਜੰਸੀਆਂ ਭਾਲ ਕਰ ਰਹੀਆਂ ਸਨ। ਦਿੱਲੀ ਤੋਂ ਆਕਾਸ਼ਦੀਪ ਥਿੰਦ ਦੀ ਰਿਪੋਰਟ, PTC news.